ਅੰਮ੍ਰਿਤਸਰ ਵਿਰਾਸਤੀ ਮਾਰਗ ਤੇ ਡਾਕਟਰ ਭੀਮrao ਅੰਬੇਦਕਰ ਜੀ ਦੀ ਪ੍ਰਤੀਮਾ ਤੇ ਮੌਕਾ ਵੇਖਣ ਪਹੁੰਚੇ ਕਾਂਗਰਸ ਦੇ ਸੀਨੀਅਰ ਨੇਤਾ ਪ੍ਰਤਾਪ ਸਿੰਘ ਬਾਜਵਾ ਤੇ ਮੈਂਬਰ ਪਾਰਲੀਮੈਂਟ ਗੁਰਜੀਤ ਸਿੰਘ ਔਜਲਾ ਡਾਕਟਰ ਭੀਮrao ਅੰਬੇਦਕਰ ਸਾਹਿਬ ਦੇ ਪੁੱਤ ਨਾਲ ਉਹ ਵੀ ਗੁਰੂ ਦੀ ਨਗਰੀ ਦੇ ਵਿੱਚ 26 ਜਨਵਰੀ ਵਾਲੇ ਦਿਨ ਜਦਨ ਕਨਸਟੀਟਿਊਸ਼ਨ ਦੇ ਨਿਰਮਾਤਾ ਜਿਹੜੇ ਇਹ ਉਸ ਚੌਂਗ ਚ ਹੋਈ ਹੈ ਜਿਹੜਾ ਬੇਸਿਕਲੀ ਸਾਰਿਆਂ ਨੂੰ ਬਿਜੀ ਚੌਂਕ ਜਿਹੜਾ ਦਰਬਾਰ ਸਾਹਿਬ ਨੂੰ ਚ ਸਾਰੀਆਂ ਚੀਜ਼ਾਂ ਇਸ ਚੀਜ਼ ਨੂੰ ਦੱਸਾਉਂਦੀਆਂ ਨੇ ਕਿ ਸਰਕਾਰ ਲਾਂਡ ਆਰਡਰ ਦੇ ਮੁੱਦੇ ਤੇ ਬਹੁਤ ਪੂਰੀ ਤਰ੍ਹਾਂ ਫੇਲ ਹੋਈ ਆ ਸ਼ਰੀਆ ਮੇ ਇਸ ਕਿਸਮ ਦਾ ਜਿਹੜਾ ਕੰਮ ਹੈ ਇਹਦੀ ਕੜੇ ਸ਼ਬਦਾਂ ਦੇ ਵਿੱਚ ਅਸੀਂ ਨਿਖੇਧੀ ਕਰਨਾ ਚਾਹੁੰਦੇ ਆ ਤਾਂ ਮੈਂ ਅੱਜ ਪੁੱਛਣਾ ਚਾਹਨਾ ਆਪ ਦੀ ਸਰਕਾਰ ਕੋ ਵਿਸ਼ੇਸ਼ ਤੌਰ ਅਰਵਿੰਦ ਕੇਜਰੀਵਾਲ ਤੋਂ ਕਿ ਕੇਜਰੀਵਾਲ ਸਾਹਿਬ ਸਾਨੂੰ ਕੋ ਜਵਾਬ ਦੇ ਦਿਓ ਪੰਜਾਬ ਦੇ ਵਿੱਚ ਅੱਗ ਲੱਗੀ ਸਰਕਾਰ ਜਾ ਕੇ ਸਰਕਾਰ ਨਿਆਂ ਦੇਵੇ ਸੈਕੂਲਰ ਦੀ ਧਾਰਨਾ ਜਿਹਨਾਂ ਨੇ ਸਾਰੇ ਦੇਸ਼ ਚ ਫਲਾਈ ਹੈ ਡਾਕਟਰ ਸਾਹਿਬ ਵੀ ਮਰੋਬੇਦਕਰ ਜੀ ਦੇ ਅੱਜ ਉਹਨਾਂ ਦੇ ਯਾਦਗਾਰਾਂ ਤੇ ਹਮਲੇ ਹੋ ਰਹੇ ਨੇ ਘਰਾਂ ਦੇ ਹਮਲੇ ਹੋ ਰਹੇ ਨੇ ਘਰਾਂ ਦੇ ਬੰਬ ਸੁੱਟੇ ਜਾ ਰਹੇ ਨੇ ਥਾਣਿਆਂ 'ਚ ਬੰਬ ਸੁੱਟੇ ਜਾ ਰਹੇ ਨੇ ਕਿੱਥੇ ਹੈ ਸਰਕਾਰ ਕੋਈ ਕੈਬਨਿਟ ਮੀਟਿੰਗ ਨਹੀਂ ਕੋਈ ਸੈਸ਼ਨ ਨਹੀਂ ਬੜੀ ਦੁੱਖ ਦੀ ਗੱਲ ਹੈ ਪੰਜਾਬ 'ਚ ਕਈ ਥਾਣਿਆਂ ਵਿੱਚ ਹੋਏ ਧਮਾਕਿਆਂ ਤੇ ਹੁਣ ਡਾਕਟਰ ਭੀਮrao ਜੀ ਦੀ ਪ੍ਰਤੀਮਾ ਦੀ ਹੋਈ ਬੇਅਦਬੀ ਬਾਜਬਾਨ ਨੇ ਕਿਹਾ ਇਸ ਤੇ ਆਪ ਸਰਕਾਰ ਨੂੰ ਦੇ ਦੇਣਾ ਚਾਹੀਦਾ ਹੈ ਅਸਪੀਫਾ ਗਣਤੰਤਰਤਾ ਦਿਵਸ ਵਾਲੇ ਦਿਨ ਵਿਰਾਸਤੀ ਮਾਰਗ ਦੇ ਉੱਪਰ ਲੱਗੀ ਡਾਕਟਰ ਭੀਮrao ਅੰਮੇਦਕਰ ਜੀ ਦੀ ਪ੍ਰਤੀਮਾ ਨੂੰ ਤੋੜਨ ਤੋਂ ਬਾਅਦ ਪੂਰੇ ਪੰਜਾਬ ਵਿੱਚ ਮਾਹੌਲ ਗਰਮ ਆ ਗਿਆ ਅਤੇ ਇਸ ਦੇ ਉੱਪਰ ਰਾਜਨੀਤੀ ਵੀ ਸ਼ੁਰੂ ਹੋ ਗਈ ਹੈ ਅਤੇ ਅੰਮ੍ਰਿਤਸਰ ਤੋਂ ਕਾਂਗਰਸ ਦੇ ਸਾਬਕਾ ਵਿਧਾਇਕ ਅਤੇ ਮੈਂਬਰ ਪਾਰਲੀਮੈਂਟ ਗੁਰਜੀਤ ਸਿੰਘ ਔਜਲਾ ਅਤੇ ਕਾਂਗਰਸ ਦੇ ਸੀਨੀਅਰ ਨੇਤਾ ਪ੍ਰਤਾਪ ਸਿੰਘ ਬਾਜਵਾ ਦੇਰ ਰਾਤ ਅੰਮ੍ਰਿਤਸਰ ਦੀ ਵਿਰਾਸਤੀ ਮਾਰਗ ਤੇ ਪਹੁੰਚੇ ਅਤੇ ਉਹਨਾਂ ਨੇ ਡਾਕਟਰ ਭੀਮrao ਅੰਮੇਦਕਰ ਜੀ ਦੀ ਲੱਗੀ ਪ੍ਰਤੀਮਾ ਦਾ ਜੈਜਾ ਲਿਆ ਪੱਤਰਕਾਰ ਨਾਲ ਗੱਲਬਾਤ ਕਰਦਿਆਂ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਕਿ ਪੰਜਾਬ ਵਿੱਚ ਆਏ ਦਿਨ ਹੀ ਪਹਿਲਾਂ ਥਾਣਿਆਂ ਵਿੱਚ ਧਮਾਕਿਆਂ ਦੀਆਂ ਖਬਰਾਂ ਆ ਰਹੀਆਂ ਸਨ ਅਤੇ ਹੁਣ ਡਾਕਟਰ ਭੀਮਰਾਓ ਅੰਬੇਦਕਰ ਜੀ ਦੀ ਪ੍ਰਤੀਮਾ ਦੀ ਬੇਅਦਬੀ ਦਾ ਮਾਮਲਾ ਸਾਹਮਣੇ ਆਇਆ ਹੈ ਅਤੇ ਆਮ ਆਦਮੀ ਪਾਰਟੀ ਖੁਦ ਡਾਕਟਰ ਭੀਮਰਾਓ ਅੰਬੇਦਕਰ ਜੀ ਨੂੰ ਆਪਣਾ ਆਈਡਲ ਮੰਨਦੀ ਹੈ ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਖੁਦ ਪੰਜਾਬ 'ਚ ਨਹੀਂ ਰਹਿ ਰਹੇ ਅਤੇ ਆਪ ਸਰਕਾਰ ਦੀ ਸੀਨੀਅਰ ਲੀਡਰਸ਼ਿਪ ਦਿੱਲੀ ਵਿੱਚ ਬੈਠ ਕੇ ਅਰਵਿੰਦ ਕੇਜਰੀਵਾਲ ਨੂੰ ਜਿਤਾਉਣ ਵਿੱਚ ਲੱਗੀ ਹੋਈ ਹੈ ਦੂਜੇ ਪਾਸੇ ਪੰਜਾਬ ਵਿੱਚ ਦਿਨ-ਪ੍ਰਤੀ ਦਿਨ ਹਾਲਾਤ ਵਿਗੜਦੇ ਨਜ਼ਰ ਆ ਰਹੇ ਨੇ ਉਨਾ ਕਹਿਆ ਕਿ ਡਾਕਟਰ ਭੀਮਰਾਓ ਅੰਬੇਦਕਰ ਜੀ ਦੀ ਪ੍ਰਤੀਮਾ ਦੀ ਹੋਈ ਵਿਅਦਿਵਿ ਦੇ ਮਾਮਲੇ 'ਚ ਆਪ ਸਰਕਾਰ ਨੂੰ ਤੁਰੰਤ ਤਸਦੀਫਾ ਦੇ ਦੇਣਾ ਚਾਹੀਦਾ ਕੋ ਸਾਰਿਆਂ ਨੂੰ ਪਹਿਲੇ ਤੇ ਮੈਂ ਬਹੁਤ ਭਾਰੀ ਅਫਸੋਸ ਆਪਣੀ ਪਾਰਟੀ ਦੇ ਵੈਸੀ ਪੰਚ ਵੱਲੋਂ ਕਰਨ ਵਾਸੇ ਆਇਆ ਕਿ ਜਦੋਂ ਇਤਲਾ ਮਿਲੀ ਹੈ ਮੈਨੂੰ ਸ਼ਾਮ ਨੂੰ ਇਸ ਕਿਸਮ ਦੀ ਬਹੁਤ ਹੀ ਸ਼ਰਮਨਾਕ ਘਟਨਾ ਡਾਕਟਰ ਭੀਮਰਾਓ ਮੇਦਕਰ ਸਾਹਿਬ ਦੇ ਬੁੱਤ ਨਾਲ ਉਹ ਵੀ ਗੁਰੂਦੀ ਨਗਰੀ ਦੇ ਵਿੱਚ 26 ਜਨਵਰੀ ਵਾਲੇ ਦਿਨ ਜਿੱਦਣ ਕਨਸਟੀਟਿਊਸ਼ਨ ਦੇ ਨਿਰਮਾਤਾ ਜਿਹੜੇ ਤੇ ਉਸ ਚੌਂਗ 'ਚ ਹੋਈ ਏ ਜਿਹੜਾ ਬੇਸਿਕਲੀ ਸਾਰੇ ਉਹਨਾਂ ਬਿਜੀ ਚੌਕੇ ਜਿਹੜਾ ਦਰਬਾਰ ਸਾਹਿਬ ਨੂੰ ਚ ਅੱਜ ਦੇ ਦਿਨ ਚੱਪੇ-ਚੱਪੇ ਵਿੱਚ ਸਾਰੇ ਦੇਸ਼ ਦੇ ਵਿੱਚ ਪੁਲਿਸ ਫੋਰਸੇਸ ਲੱਗੀਆਂ ਨੇ ਐਂਡ ਵਿਸ਼ੇਸ਼ ਤੌਰ ਸਾਰਾ ਨ ਵੱਧ ਤੁਹਾਨੂੰ ਪਤਾ ਹੈ ਇਤਿਹਾਸਿਕ ਇਹ ਸਾਰਾ ਚੌਂਕ ਸ਼ਰੀਆਮ ਇਸ ਕਿਸਮ ਦਾ ਜਿਹੜਾ ਕੰਮ ਹੈ ਇਹਦੀ ਕੜੇ ਸ਼ਬਦਾਂ ਦੇ ਵਿੱਚ ਅਸੀਂ ਨਿਖੇਦੀ ਕਰਨਾ ਚਾਹੁੰਦੇ ਆ ਤਾਂ ਮੈਂ ਅੱਜ ਪੁੱਛਣਾ ਚਾਹਨਾ ਆਪ ਦੀ ਸਰਕਾਰ ਕੋ ਵਿਸ਼ੇਸ਼ ਤੌਰ ਅਰਵਿੰਦ ਕੇਜਰੀਵਾਲ ਤੋਂ ਅਖੋ ਸਰ ਕੀ ਕੇਜਰੀਵਾਲ ਸਾਹਿਬ ਸਾਨੂੰ ਕੋਈ ਜਵਾਬ ਦੇ ਦਿਓ ਪੰਜਾਬ ਦੇ ਵਿੱਚ ਅੱਗ ਲੱਗੀ ਜਿੰਨੂੰ ਤੁਸੀਂ ਜੀ ਮਿਸਟਰ ਬਣਾਇਆ ਉਹ ਪਿਛਲੇ 10 ਦਿਨ ਦਾ ਮਿਸਿੰਗ ਪਿਛਲੇ 5 ਮਹੀਨਿਆਂ ਦੇ ਵਿੱਚ ਪੰਜਾਬ ਦੀ ਜਿਹੜਾ ਵਿੰਟਰ ਸੈਕਸ਼ਨ ਸੀ ਵਿਧਾਨ ਸਭਾ ਦਾ ਉਹ ਨਹੀਂ ਬੁਲਾਇਆ ਗਿਆ ਪਿਛਲੇ 5 ਮਹੀਨਿਆਂ ਦੇ ਵਿੱਚ ਕੋਈ ਕੈਬਨਿਟ ਦੀ ਮੀਟਿੰਗ ਨਹੀਂ ਬੁਲਾਈ ਗਈ ਸਾਰੀ ਕੈਬਨਿਟ ਮਿਸਿੰਗ ਸਾਰੇ ਇਹਨਾਂ ਦੇ ਐਮਐਲਏ ਤੇ ਕੈਬਨਿਟ ਦੇ ਮੰਤਰੀ ਤੇ ਮੁੱਖ ਮੰਤਰੀ ਪਰਿਵਾਰਾਂ ਸਮੇਤ ਦਿੱਲੀ ਵਿੱਚ ਬੈਠੇ ਪੰਜਾਬ ਦੇ ਵਿੱਚ ਹਰ ਰੋਜ਼ ਬਾਰਡਰ ਦਾ ਕੋਈ ਇਹੋ ਜਿਹਾ ਪੁਲਿਸ ਸਟੇਸ਼ਨ ਨਹੀਂ ਜਿੱਥੇ ਬੰਬਲਾਸਟ ਨਹੀਂ ਹੋ ਰਹੇ ਜਿੱਥੇ ਫਾਇਰਿੰਗ ਨਹੀਂ ਹੋ ਰਹੀ ਓਏ ਇੱਕ ਬਹੁਤ ਅਫਸੋਸ ਦੀ ਗੱਲ ਹੈ ਅਸੀਂ ਬਕਾਇਦਾ ਤੌਰ ਤੇ ਇੱਥੇ ਆ ਗਏ ਪੰਜਾਬ ਦੇ ਲੋਕਾਂ ਵੱਲੋਂ ਮੰਗ ਕਰਨੇ ਆ ਕਿ ਜਿਹੜਾ ਨੀਰੋ ਇਹਨੂੰ ਵਾਪਸ ਘੱਲਿਆ ਜਾਏ ਇਹ ਦਾਰਾ ਸ਼ਕੋ ਨੂੰ ਲਾਲ ਕਿਲੇ ਦੇ ਵਿੱਚ ਕੈਦ ਕਰਕੇ ਕੇਜਰੀਵਾਲ ਨੇ ਕਿਉਂ ਰੱਖਿਆ ਕਿੱਥੇ ਹੈ ਭਗਵੰਤ ਮਾਨ ਕਿੱਥੇ ਉਹਦੀਆਂ ਜ਼ਿੰਮੇਵਾਰੀਆਂ ਕਿੱਥੇ ਹੈ ਕੇਜਰੀਵਾਲ ਕਿੱਥੇ ਹੈ ਇੱਥੋਂ ਦਾ ਪੁਲਿਸ ਕਮਿਸ਼ਨਰ ਕਿੱਥੇ ਹੈ ਇੱਥੋਂ ਦਾ ਅਮਰitsar ਦਾ ਡਿਪਟੀ ਕਮਿਸ਼ਨਰ ਤੁਸੀਂ ਵੇਖੋ ਕੋਈ ਪੰਜਾਬ ਵੱਲ ਧਿਆਨ ਨਹੀਂ ਕਾਰੋਬਾਰੀਆਂ ਦਾ ਧਿਆਨ ਕੋਈ ਨਹੀਂ ਕਿਸਾਨਾਂ ਦਾ ਧਿਆਨ ਕੋਈ ਨਹੀਂ ਖੇਤ ਮਜ਼ਦੂਰਾਂ ਦਾ ਧਿਆਨ ਕੋਈ ਨਹੀਂ ਦੁਕਾਨਦਾਰਾਂ ਦਾ ਧਿਆਨ ਕੋਈ ਨਹੀਂ ਆਮ ਪੰਜਾਬੀਆਂ ਦੀ ਜ਼ਿੰਦਗੀ ਮਹਿਫੂਜ਼ ਨਹੀਂ ਕਾਰੋਬਾਰ ਮਹਿਫੂਜ਼ ਨਹੀਂ ਜ਼ਿੰਦਗੀ ਮਹਿਫੂਜ਼ ਨਹੀਂ ਤੋ ਸਿੱਧਾ ਹੀ ਜਦੋਂ ਮੈਨੂੰ ਪਤਾ ਲੱਗੇ 에어ਪੋਰਟ ਤੋਂ ਅਸੀਂ ਇੱਥੇ ਆਏ ਆ ਸਾਰੀ ਸਾਡੀ ਪਾਰਟੀ ਆਈ ਹੈ ਸਾਨੂੰ ਬਹੁਤ ਭਾਰੀ ਅਫਸੋਸ ਹੈ ਦੁੱਖ ਹੈ ਕਿ ਸਾਡੇ ਕਨਸਟੀਟਿਊਸ਼ਨ ਦੇ ਤਰਫਾਤਾ ਜਿਹੜੇ ਉਹਨਾਂ ਦੇ ਸ਼ਰੀਆਮ ਭਰੇ ਦਿਨ ਦੇ ਵਿੱਚ 26 ਜਨਵਰੀ ਵਾਲੇ ਦਿਨ ਜਿੱਤੇ ਚੱਪੇ ਚੱਪੇ ਤੇ ਪੁਲਿਸ ਹੁੰਦੀ ਹੈ ਉਹ ਹੋਰ ਦਿਨ ਹੋਇ ਤੇ ਬਾਹਣਾ ਚਾਏ ਇਹਨਾਂ ਨੂੰ ਕੋਈ ਬਾਹਣਾ ਇਹਨਾਂ ਨੇ ਕੋਈ ਦੇ ਦੇਣਾ ਅਸੀਂ ਅੱਜ ਦੇ ਦਿਨ ਵੀ ਜੇ ਸ਼ਰੀਆਮ ਇਹ ਇਸ ਕਿਸਮ ਦੀ ਸ਼ੱਕਲਾ ਘਟਨਾ ਹੋਈ ਅਸੀਂ ਬਕਾਇਦਾ ਤੌਰ ਸਿਟਿੰਗ ਜੱਜੜਾ ਹਾਈ ਕੋਰਟ ਦਾ ਉਹਦੇ ਕੋਲੋਂ ਅਸੀਂ ਇਸ ਦੀ ਸਾਰੇ ਇਨਸੀਡੈਂਟ ਦੀ ਇਨਵੈਸਟੀਗੇਸ਼ਨ ਚਾਹਦੇ ਕਿਉਂਕਿ ਸਾਨੂੰ ਨਾ ਤੇ ਇਥੋਂ ਦੀ ਪੁਲਿਸ ਫੋਰਸਸ ਤੇ ਫਿਤ ਤੇ ਨਾ ਕਿਸੇ ਹੋਰ ਏਜੰਸੀ ਤੇ ਫਿਤ ਹੈ ਮੈਂ ਚਾਹਾਂਗਾ ਕਿ ਜੇ ਸਹੀ ਮਿਹਨਤ ਦੇ ਵਿੱਚ ਅਰਵਿੰਦ ਕੇਜਰੀਵਾਲ ਪੰਜਾਬ ਦੇ ਲੋਕਾਂ ਨੂੰ ਸਹੀ ਮੈਣੇ ਦੇ ਵਿੱਚ ਜਸਟਿਸ ਦੇਣਾ ਚਾਹਦੇ ਤੇ ਉਹਨਾਂ ਨੂੰ ਇਹ ਕੰਮ ਕਰਨਾ ਪਏਗਾ ਕਿਉਂਕਿ ਸਾਡਾ ਸਿੱਧਾ ਇਲਜ਼ਾਮ ਕਿ ਜਿਹੜੀ ਸ਼ਰਾਰਤ ਹੋਈ ਹੈ ਸ਼ਰਮਨਾ ਘਟਨਾ ਹੋਈ ਹੈ ਬਕਾਇਦਾ ਤੌਰ ਇਹ ਜਿਹੜੀ ਇਥੋਂ ਦੀ ਸੂਬੇ ਦੀ ਸਰਕਾਰ ਇਹਨਾਂ ਦੀ ਪ੍ਰੇਰਣਾ ਨਾਲ ਸ਼ਰਾਰਤਨ ਤੌਰ ਤੇ ਇਹ ਬੜੇ ਇਹਦੇ ਪਿੱਛੇ ਬਹੁਤੀ ਬਹੁਤ ਇੱਕ ਡੂੰਗੀ ਸਾਜ਼ਿਸ਼ ਹੈ ਉਸ ਸਾਰੀ ਸਾਜ਼ਿਸ਼ ਦਾ ਪਰਦਾ ਫਾਸ਼ ਹੋਣਾ ਜ਼ਰੂਰੀ ਹੈ ਉਹ ਤਾਂ ਹੀ ਹੋ ਸਕੇਗਾ ਜੇ ਇਸ ਕਿਸਮ ਦੀ ਇਨਕੁਆਰੀ ਹੋਏ ਕਿ ਜਿਹੜੀ ਪਾਰਦਰਸ਼ਤਾ ਦੇ ਨਾਲ ਹੋਏ ਐਂਡ ਇਹ ਇੱਕ ਸੈਟਿੰਗ ਹਾਈ ਕੋਰਟ ਦੇ ਜਾਇਤੋਲਾਵਾ ਹੋਰ ਨਹੀਂ ਹੋ ਸਕਦਾ ਸੋ ਇੱਥੇ ਅਸੀਂ ਅੱਜ ਵਿਸ਼ੇਸ਼ ਤੌਰ 'ਤੇ ਆਏ ਆ ਬੜਾ ਸਾਨੂੰ ਅਫਸੋਸ ਹੈ ਸਰ ਪਿਛਲੇ ਪਾਸੇ ਡਾਕਟਰ ਅੰਬੇਦਕਰ ਸਾਹਿਬ ਦੀ ਮੂਰਤੀ ਹੈ ਤੁਸੀਂ ਵੇਖੋ ਇੰਸਟੀਚੂਸ਼ਨ ਦੇ ਉੱਤੇ ਪਹਿਲੇ ਅੱਗ ਲਗਾਉਣ ਦੀ ਕੋਸ਼ਿਸ਼ ਕੀਤੀ ਫਿਰ ਥੋੜਿਆਂ ਨਾ ਬੰਨਿਆ ਗਿਆ ਫਿਰ ਡਾਕਟਰ ਸਾਹਿਬ ਦੇ ਬੁੱਤ ਨੂੰ ਵੀ ਕੋਈ ਕੋਸ਼ਿਸ਼ ਨਹੀਂ ਛੱਡੀ ਗਈ ਨੁਕਸਾਨ ਪਹੁੰਚਾ ਦਿੱਤਾ ਮੈਨੂੰ ਤਾਂ ਅਜੇ ਤੱਕ ਵੀ ਇੱਥੇ ਨਹੀਂ ਸਮਝਾਇਆ ਹੁਣ ਅਸੀਂ ਇੱਥੇ ਪਹੁੰਚੇ ਹਾਂ ਬਿੰਦੂ ਕੋ ਪਲੀਜ਼ ਪੋਸਟਸ ਅਜੇ ਤੱਕ ਵੀ ਇੱਥੇ ਪਹੁੰਚਿਆ ਨਹੀਂ ਨਜ਼ਰ ਆਇਆ ਐਂਡ ਇਤੋਂ ਤਕਰੀਬਨ 1000 ਗਾਸਟੇ 500 ਗਾਸਟੇ ਜਲੇਵਾਲਾ ਬਾਗ 1000 ਗਾਸਟੇ ਦਰਬਾਰ ਸਾਹਿਬ ਤੇ ਜੇ ਇੱਥੇ ਹਾਲ ਹੈ ਇੰਟਰਨੈਸ਼ਨਲ ਸ਼ਹਿਰ ਹੈ ਜਿੱਤੇ ਤਕਰੀਬਨ 5 ਤੋਂ 4 ਲੱਖ ਲੋਕ ਸਾਰੇ ਦੇਸ਼ ਦੇ ਵਿੱਚੋਂ ਦਰਸ਼ਨਾਵਾਸੀਆਂ ਅੱਜ ਕੋਈ ਇੱਕ ਪਹਿਲੀ ਘਟਨਾ ਨਹੀਂ ਇਹ ਸੋ ਪਹਿਲੇ ਵੀ ਜਾਂ ਦਨ ਪਹਿਲੇ ਵੀ ਤੁਹਾਨੂੰ ਪਤਾ ਇੱਕ ਬੜੀ ਸੀਰੀਅਸ ਘਟਨਾ ਇੱਥੇ ਹੋਈ ਹੈ ਕੋਈ ਕੰਪਲੀਟ ਲਾਅ ਐਂਡ ਆਰਡਰ ਫੇਲ ਹੋ ਚੁੱਕਿਆ ਹੈ ਜੰਗਲ ਦਾ ਰਾਜ ਹੈ ਇੱਥੇ ਤੋਂ ਇਸ ਗੱਲ ਕਾਰਨ ਹੋਰ ਕੋਈ ਤੁਸੀਂ ਗੱਲ ਅਗਰ ਵੀਰ ਅੰਮੇਰ ਸਾਹਿਬ ਦੀ ਗੱਲ ਕਰੀਏ ਤਾਂ ਆਮ ਆਦਮੀ ਪਾਰਟੀ ਨੂੰ ਆਈਡਲ ਮੰਦੀ ਆਪਣਾ ਹਰ ਸ਼ਹਿਰ ਚ ਹਰ ਜਗ੍ਹਾ ਤੇ ਇਹਨਾਂ ਦੀ ਤਸਵੀਰ ਨਹੀਂ ਲੱਗਦੀ ਤੁਸੀਂ ਮੈਨੂੰ ਦੱਸੋ ਡਾਕਟਰ ਪੀ এম राव ਮੇਘਰ ਸਾਹਿਬ ਤੇ ਸ਼ਹੀਦ ਐਜਮ ਪਗਲ ਸਿੰਘ ਦੀ ਉਹਨਾਂ ਦੀ ਫੋਟੋਜ਼ ਲਾਈਆਂ ਨੇ ਪਰ ਜਿੰਨੇ ਇਹਨਾਂ ਦੇ ਕਾਰਨਾਮੇ ਨੇ ਬਕਾਇਦਾ ਤੌਰ ਦੋਨਾਂ ਦੀ ਸੋਚ ਦੇ ਖਿਲਾਫ ਤੁਸੀਂ ਇਹ ਵੇਖ ਹੀ ਰਹੇ ਹੋ ਕਿੰਨੀ ਲੁੱਟ ਖਸੁੱਟ ਚੱਲ ਰਹੀ ਹੈ ਜਮਹੂਰੀਅਤ ਦਾ ਕਤਲ ਹੋ ਰਿਹਾ ਹਰ ਰੋਜ਼ ਬਾਕੀ ਗੱਲਾਂ ਤਾਂ ਤੁਹਾਡੇ ਨਾਲ ਸਵੇਰੇ ਕਰਾਂਗੇ ਜਿਹੜੀ ਸਿਆਸਤ ਨਾਲ ਪ੍ਰੇਰਿਤ ਨੇ ਕਿਸ ਕਿਸਮ ਦੇ ਤੇ ਹਾਲਾਤ ਨੇ ਤੁਸੀਂ ਅੱਜ ਦੇ ਦਿਨ ਵੇਖੋ ਅੱਜ ਸੂਬੇ ਦੇ ਚੀਫ ਮਿਨਿਸਟਰ ਨੂੰ ਪਰਿਵਾਰ ਸਮੇਤ ਇੱਥੋਂ ਦੇ ਕੈਬਨਿਟ ਮੰਤਰੀਆਂ ਨੂੰ ਇਹਨਾਂ ਦੇ ਐਮ.ਐਲ.ਏ ਨੂੰ ਪਿਛਲੇ 15 15 20 ਵੀ ਦਿਨ ਸਾਰਿਆਂ ਆਪਣੀ ਪੁਲਿਸ ਫੋਰਸਸ ਦੇ ਨਾਲ ਦਿੱਲੀ ਵਿੱਚ ਢੇਡੇ ਲਾਇ ਪੰਜਾਬ ਨੂੰ ਕੰਪਲੀਟਲੀ ਅਬੰਧਨ ਛੱਡ ਦਿੱਤਾ ਹੈ। ਗੁੱਡਾ ਐਲੀਮੈਂਟ ਦੇ ਸਾਹਮਣੇ ਬਿਲਕੁਲ ਹੀ ਸਾਫਤੌਰ ਸਾਹਮਣੇ ਛੁੱੜ ਦਤਾ ਕਿ ਤੁਸੀਂ ਜੋ ਮਰਜ਼ੀ ਕਰਦੇ। ਜੀ ਸਾਪਲਾ ਦਾ ਵੀ ਵੀ ਜੀ ਹਰ ਮੰਤਰੀ ਸਾਡੇ ਗਲਿਆਰੇ ਦੇ ਵਿੱਚ ਤੱਕ ਨਾ ਕਰ। ਇਹ ਬਿਲਕੁਲ ਇਹ ਹੰਦਮਾਰ ਸਾਹਿਬ ਦਾ ਗਲਿਆਰਾ ਹੀ ਹੈ। ਇੱਕ ਹੀ ਸ਼ੁਰੂ ਹੁੰਦਾ। ਅੱਛਾ ਸਰ ਇਹ ਘਟਨਾ ਨੂੰ ਕਿਵੇਂ ਕਿਉਂਕਿ ਅਕਸਰ ਬੰਬਿੰਗ ਜਿਹੜੀ ਘਟਨਾਵਾਂ ਨੇ ਇਹ ਬਿਲਕੁਲ ਅਲੱਗ ਹੈ ਕਿ ਇਸ ਤਰ੍ਹਾਂ ਦਾ ਸੰਵਿਧਾਨ ਦੇ ਨਾਲ ਜੁੜਿਆ ਦੀ ਇੱਕ ਸੋਵਰਨਿਟੀ ਨਾਲ ਜੁੜਿਆ ਮਸਲਾ ਹੈ ਇਹ ਕਿੰਨਾ ਕੁ ਜਰਾਂ ਸੀ ਇੱਕ ਚੀਜ਼ ਇਹਨੂੰ ক্লোਜ਼ਲੀ ਸਟੱਡੀ ਕਰੋ ਸ੍ਰੀ ਅੰਮ੍ਰਿਤਸਰ ਸਾਹਿਬ ਇੰਟਰਨੈਸ਼ਨਲ ਸ਼ਹਿਰ ਅੱਜ 26 ਜਨਵਰੀ ਵਾਲੇ ਦਿਨ ਕਨਸਟੀਟਿਊਸ਼ਨ ਦੇ ਨਰਮਾਤਾ ਦਾ ਬੁੱਤ ਦੇ ਨਾਲ ਜੋ ਇਹ ਕੰਮ ਕੀਤਾ ਗਿਆ ਇਹਦਾ ਮੈਸੇਜ ਕਿੱਥੋਂ ਤੱਕ ਜਾਇਆ ਹੈ ਇੰਟਰਨੈਸ਼ਨਲ ਟੂਰਿਸਟ ਵੀ ਆਤੇ ਆ ਦੇ ਆ ਨੈਸ਼ਨਲ ਟੂਰਿਸਟ ਵੀ ਆ ਉਹਦਾ ਸਾਫ ਤੌਰ ਹੈ ਕਿ ਰਾਜ ਕਰਨ ਦੇ ਕਾਬਲੀਅਤ ਜਿਹਨਾਂ ਨੂੰ ਅਸੀਂ ਰਾਜ ਦੇ ਦੋ ਕਹਿੰਦੇ ਜੀ ਬੰਦਾ ਫੜ ਲਿਆ ਗਿਆ ਜਿਹਨੇ ਟੂਰਿਸਟ ਕਰ ਲਿਆ ਦੁਕਾਨਾਂ ਵੀ ਦੇ ਸਕਦਾ ਨਹੀਂ ਬੰਦਾ ਤੇ ਚਲੋ ਫੜਿਆ ਗਿਆ ਦਿਨ ਦਿਹਾੜੇ ਜਦੋਂ ਪੁਲਿਸ ਫੋਰਸਸ ਇੱਥੇ ਇੱਕ ਇੱਕ ਚੱਪੇ ਚੱਪੇ ਤੇ ਆਦਮੀ ਬੈਠਾ ਪੁਲਿਸ ਫੋਰਸਸ ਗੇਰੇ ਕੰਮ ਹੋਣਾ ਸਿਰਫ ਪੌੜੀ ਵੀ ਲੱਗੀ ਹੈ ਪੌੜੀ ਕਿਸ ਤੋਂ ਹੈ ਕਿਉਂ ਕਿ ਟ੍ਰੇਨ ਨੇ ਫੜਿਆ ਹੈ ਹੈਰੀਟੇਜ ਤੇ ਲੋਕਾਂ ਨੇ ਫੜਿਆ ਹੈ ਸਪੋਰਟ ਨੇ ਫੜਿਆ ਹੈ ਉਸ ਨੇ ਵੀ ਬਣਾਇਆ ਜੀ ਅਜੋ ਮਾ ਹੁਣੇ ਪੌੜੀ ਲੱਗੀ ਬਕਾਇਦਾ ਤੌਰ ਤੇ ਪੌੜੀ ਲਗਣਾ ਬੰਦੇ ਦਾ ਆਣਾ ਤੋੜਾ ਲੈ ਦੇਖੋ ਸਾਡਾ ਮੇਰੀ ਇਹ ਗੱਲ ਸੁਣ ਲੋ ਮੈਨੂੰ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਨੈਕਸਟ ਲਾਈਨ ਆਫ ਐਕਸ਼ਨ ਕੀ ਕਰਦਾ ਨਹੀਂ ਮੇਰੀ ਸੁਣਦੇ ਲੋ ਮੈਨੂੰ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਇਹ ਬਕਾਇਦਾ ਤੌਰ ਭਗਵੰਤ ਮਾਨ ਤੇ ਇਹਨਾਂ ਦੀ ਪਾਰਟੀ ਦੀ ਬਕਾਇਦਾ ਤੌਰ ਇਹਦੇ ਵਿੱਚ ਮੈਂ ਸਮਝਣਾ ਸਾਬ ਤੌਰ ਤੇ ਇਹਨਾਂ ਦੀ ਜਿਹੜੀ ਐਡਮਿਨਿਸਟ੍ਰੇਸ਼ਨ ਹੈ ਉਹਦਾ ਮੈਨੂੰ ਹੱਥ ਨਜ਼ਰ ਨਹੀਂ ਆਉਂਦਾ ਬਾਈ ਜੀ ਸਰ ਇਹ ਨੂੰੇ ਨਜ਼ਰ ਆਉਂਦਾ ਕਿ ਇਹਨਾਂ ਨੇ ਕੋਈ ਨਾ ਕੋਈ ਬਹੁਤ ਹੀ ਡੇਂਜਰਸ ਡਿਜ਼ਾਈਨ ਹੈ ਜੋ ਕੁਝ ਹੋ ਰਿਹਾ ਗੁਰੂਦੀ ਨਗਰੀ ਦੇ ਵਿੱਚ ਹਿੰਦੁਸਤਾਨ ਤੇ ਪਾਕਿਸਤਾਨ ਦੇ ਬਾਰਡਰ ਦੇ ਉੱਤੇ ਇਸ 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 ਇੰਪੋਰਟੈਂਟ ਸ਼ਹਿਰ ਦੇ ਵਿੱਚ ਵਾਰੀ-ਵਾਰੀ ਵਾਰਦਾਤਾ ਹੋਣੀ ਕਦੀ ਡਰੋਨਸ ਦਾ ਆ ਜਾਣਾ ਕਦੀ ਬੰਬ ਅਟੈਕ ਇੱਥੇ ਸਾਰੇ ਹੋ ਜਾਣੇ ਰੋਜ਼ ਇਹ ਕੰਮ ਇੱਥੇ ਹੋਣਾ ਤੁਸੀਂ ਵੇਖੋ ਇਸ ਤੋਂ ਸੇਫੇਸਟ ਜਗ੍ਹਾ ਇਸ ਤੋਂ ਇੰਪੋਰਟੈਂਟ ਜਗ੍ਹਾ ਕੋਈ ਵੀ ਹੈ ਨਹੀਂ ਤੇ ਅੱਜ ਇੱਥੇ ਹੋਣਾ ਔੜੀ ਲੱਗਣੀ ਕੰਮ ਹੋਣਾ ਮੇਰਾ ਖਿਆਲ ਹੈ ਗਵਰਨਮੈਂਟ ਸਪੌਂਸਰਡ ਸਰ ਇੱਕ ਬੇਨਤੀ ਹੈ ਕਿ ਇਹ ਸਾਹਮਲਾ ਬੰਦੇ ਇਹਨਾਂ ਬੜਾ ਮਿਸਰੀਡ ਕਰਕੇ ਸਟੇਟਮੈਂਟ ਦਿੱਤੀ ਹੈ ਜਿਵੇਂ ਅਸਰਤਿਕਾ ਸਾਹਿਬ ਤੋਂ ਕਲੀਫੀਕੇਸ਼ਨ ਮੰਗੀ ਜਾ ਰਿਹਾ ਕਿ ਦਰਵਾਜ਼ਾ ਕਲੀਅਰੇ ਦੇ ਵਿੱਚ ਹੋਇਆ ਕਲੀਅਰੇ ਤੋਂ 800 ਮੀਟਰ ਦੀ ਦੂਰੀ ਤੋਂ ਸ਼ੁਰੂ ਲੋ ਅਸੀਂ ਇਹਨਾਂ ਗੱਲਾਂ ਤਾਂ ਇਹ ਤੁਸੀਂ ਇਹ ਮੇਰੀ ਬੇਨਤੀ ਇੱਕ ਸੁਣੋ ਇਹ ਜੂਰਿਸਡਿਕਸ਼ਨ ਏਰੀਆ ਇਹ ਇਹ ਜੂਰਿਸਡਿਕਸ਼ਨ ਸਰਕਾਰ ਦੀ ਏ ਮੈਂ ਤੇ ਤੁਹਾਨੂੰ ਇਸ ਤੋਂ ਸਾਫ਼ ਸੁਥਰਾ ਕੀ ਹੋਰ ਸਾਫ਼ ਤੌਰ ਕੀ ਦੱਸ ਸਕਦਾ ਇਹਦੇ ਤਰ ਬਕਾਇਦਾ ਤੌਰ ਆਪ ਦੀ ਸਰਕਾਰ ਦੀ ਮਿਲੀ ਭੁਗਤ ਇਹਨਾਂ ਦੀ ਇਹਨਾਂ ਦੀ ਜਿਹੜੀ ਸਰਕਾਰੀ ਇਹਨਾਂ ਦੀ ਏਜੰਸੀਜ਼ ਨੇ ਗਵਰਨਮੈਂਟ ਆਫ ਪੰਜਾਬ ਦੀਆਂ ਸਾਨੂੰ ਤੋਂ ਉਹਨਾਂ ਦਾ ਕੀ ਕ੍ਰਮ ਨਜ਼ਾਰਾ ਸਿਰ ਸ਼ਹਿਰ ਵਸੀ ਸੁਰੱਖਿਆ ਰੱਖ ਲੈ ਗਈ ਜਾਂਦੀ ਹੈ ਜੇ ਥਾਣੇ ਨਹੀਂ ਸੇਫ ਹੈਗੇ ਤੇ ਸ਼ਹਿਰ ਵਸੀ ਕਹਿੰਦੀ ਸੀ ਆਪਣੇ ਆਪ ਜਵਾਬ ਦੇ ਦੇ ਜਿੱਥੇ ਥਾਣੇ ਜਿਹੜੇ ਨੇ ਥਾਣੇਦਾਰ ਜਿੱਥੇ ਥਾਣੇਦਾਰ ਆਪ ਆਪਣੇ ਆਪ ਨੂੰ ਸੇਫ ਨਹੀਂ ਸਮਝਦੇ ਅੰਮ੍ਰਿਤਸਰ ਦੇ ਲੋਕ ਜਾਂ ਪੰਜਾਬ ਦੇ ਲੋਕ ਆਪਣੀ ਆਪ ਨੂੰ ਉਸ ਕਿਸ ਤਰ੍ਹਾਂ ਸੇਵ ਸਮਝਦੇ ਨੇ ਇਥੇ ਆਪਣੇ ਆਪ ਨੂੰ ਬੰਦ ਕਰਕੇ ਅੰਦਰੋਂ ਬਾਹਰੋਂ ਤਾਲੇ ਲਾ ਲੈਂਦੇ ਨੇ ਤੇ ਕੋਠਿਆਂ ਤੇ ਗਾਰਡ ਚੜਾ ਲੈਂਦੇ ਨੇ ਬਾਦ ਕਿਸਮਤ ਹੈ ਹਲ ਕੀਆ ਤਾਂ ਇੰਪੈਕਟ ਕੀ ਆਏਗਾ ਲੌਂਗ ਰਨ ਵਿੱਚ ਹਾਲੇ ਦੇ ਚ ਇਹ ਹੈ ਕਿ ਆਪ ਵਾਲੇ ਅਸਤੀਫਾ ਦੇਣ ਤੇ ਘੜੋਂ ਲੈਣ ਤੇ ਕਹੇ ਚੰਗੇ ਚੰਗੀ ਸਰਕਾਰ ਨੂੰ ਕਿ ਚੰਗੇ ਲੋਕਾਂ ਨੂੰ ਇਥੇ ਆਖਦੇ ਦਸੌਂਦਿਆਂ ਨੇ ਕਿ ਸਰਕਾਰ ਲਾਣ ਆਰਡਰ ਦੇ ਮੁੱਦੇ ਤੇ ਬਹੁਤ ਪੂਰੀ ਤਰ੍ਹਾਂ ਫੇਲ ਹੋਈ ਆ ਔਰ ਐਸੀ ਸਿਟਿੰਗ ਜੱਜ ਦੀ ਜਿਹੜੀ ਹੈ ਇਨਕੁਆਇਰੀ ਮੰਗੀ ਸਾਡੇ ਲੀਡਰ ਆਫ ਪਾਰਟੀ ਪ੍ਰਤਾਪ ਸਿੰਘ ਬਾਜਵਾ ਜੀ ਡਾਕਟਰ ਰਾਜਮਾਰ ਬੇਦਕਰ ਸਾਡੇ ਓਪੀ ਸੋਨੀ ਜਿਹੜੇ ਸਾਬਕਾ ਉਪ ਮੁੱਖ ਮੰਤਰੀ ਨੇ ਸਾਰੇ ਅਸੀਂ ਇੱਥੇ ਚੇਚਤ ਉਸ ਤੇ ਪਹੁੰਚੇ ਆ ਤਾਂ ਕਿ ਸਰਕਾਰ ਜਾ ਕੇ ਸਰਕਾਰ ਨਿਆਂ ਦੇਵੇ ਸੈਕੂਲਰ ਦੀ ਧਾਰਨਾ ਜਿਨ੍ਹਾਂ ਨੇ ਸਾਰੇ ਦੇਸ਼ ਚ ਫਲਾਈ ਹੈ ਡਾਕਟਰ ਸਾਹਿਬ ਹੀਮਰਾਉ ਬੇਦਕਰ ਜੀ ਦੇ ਅੱਜ ਉਹਨਾਂ ਦੇ ਯਾਦਗਾਰਾਂ ਤੇ ਹਮਲੇ ਹੋ ਰਹੇ ਨੇ ਘਰਾਂ ਤੇ ਹਮਲੇ ਹੋ ਰਹੇ ਘਰਾਂ ਦੇ ਬੰਬ ਛੁੱਟੇ ਜਾ ਰਹੇ ਨੇ ਥਾਣਿਆਂ 'ਚ ਬੰਬ ਛੁੱਟੇ ਜਾ ਰਹੇ ਨੇ ਕਿੱਥੇ ਹੈ ਸਰਕਾਰ ਕੋਈ ਕੈਬਨਿਟ ਮੀਟਿੰਗ ਨਹੀਂ ਕੋਈ ਸੈਸ਼ਨ ਨਹੀਂ ਬੜੀ ਦੁੱਖ ਦੀ ਗੱਲ ਹੈ ਕਨ ਨਗਰ ਨਗਰ ਦੀ ਚੋਣ ਹੋ ਰਹੀ ਮੇ ਸਵੇਰੇ ਉਹਦੀ ਗੱਲ ਨਹੀਂ ਕਿਤੇ ਉਹਦੀ ਸਵੇਰੇ ਗੱਲ ਕਰਾਂਗੇ ਉਹਦੀ ਉਹਦੀ ਸਵੇਰੇ ਗੱਲ ਕਰਾਂਗੇ ਕਾਫੀ ਚੀਜ਼ਾਂ ਤੇ ਅਸੀਂ ਵਰਕ ਕਰ ਰਹੇ ਹਾਂ ਸਾਨੂੰ ਸ਼ਾਮ ਤੱਕ ਸਾਰੀਆਂ ਇਨਪੁਟਸ ਆਉਣੀਆਂ ਫਿਰ ਅਸੀਂ ਸਵੇਰੇ ਤੁਹਾਡੇ ਨਾਲ ਇੱਥੇ ਗੱਲਬਾਤ ਕਰਾਂਗੇ ਸਾਰੇ